ਹਾਂਜੀ ਕਿਸਾਨ ਭਰਾਵੋ, ਅੱਜ ਪਹੁੰਚ ਚੁੱਕੇ ਹਾਂ ਆਪਾਂ ਐਤਵਾਰ ਨੂੰ ਟਰੈਕਟਰ ਮੰਡੀ ਮੋਗਾ 'ਚ। ਅੱਜ ਤੁਹਾਨੂੰ ਟਰੈਕਟਰਾਂ ਦੇ ਰੇਟ ਦਿਖਾਉਣੇ ਆਗੇ ਵੀ ਕੀ ਕੀ ਰੇਟ ਟਰੈਕਟਰ ਵਿਕ ਰਹੇ ਨੇ ਜਾਂ ਕੀ ਕੀ ਟਰੈਕਟਰਾਂ ਦੇ ਮੁੱਲ ਕੀਤੇ ਜਾ ਰਹੇ ਨੇਗੇ। ਸਿਰਫ ਟਰੈਕਟਰਾਂ ਦੇ ਰੇਟ ਤੁਹਾਨੂੰ ਉਹੀ ਸਾਂਝੇ ਕਰਾਂਗੇ ਜਿਨ੍ਹਾਂ ਟਰੈਕਟਰਾਂ ਦੇ ਮਾਲਕ ਟਰੈਕਟਰਾਂ ਦੇ ਕੋਲ ਹੋਣਗੇ। ਸੋ ਵੀਡੀਓ ਨੂੰ ਲਾਸਟ ਤੱਕ, ਅੰਤ ਤੱਕ ਲਾਜ਼ਮੀ ਦੇਖਿਓ, ਕਿਉਂਕਿ ਜਿਹੜੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਉਹਦੇ 'ਚ ਬਾਈ ਦਾ ਨੰਬਰ, ਟਰੈਕਟਰ ਮਾਲਕ ਦਾ ਤੇ ਸਾਰੀ ਜਾਣਕਾਰੀ ਵੀਡੀਓ ਵਿੱਚ ਹੀ ਦੇਵਾਂਗੇ ਨਾ, ਇਸ ਕਰਕੇ ਐਂਡ ਤੱਕ ਦੇਖ ਲਿਓ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਘੰਟੀ ਦੇ ਬਟਨ ਤੋਂ ਬਿਨਾਂ ਤੁਹਾਨੂੰ ਕਿਸਾਨ ਭਰਾਵੋ ਅਗਲੀ ਕੋਈ ਵੀਡੀਓ ਨਹੀਂ ਪਹੁੰਚੂਗੀ। ਸੋ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ, ਕਿਉਂਕਿ ਆਪਾਂ ਹਰੇਕ ਟਰੈਕਟਰ ਮੰਡੀ ਦੀ ਵੀਡੀਓ ਕਵਰ ਕਰਿਆ ਕਰਾਂਗੇ। ਸੋ ਆਓ ਤੁਹਾਨੂੰ ਆਪਾਂ ਟਰੈਕਟਰ ਮਾਲਕ ਨਾਲ ਗੱਲਬਾਤ ਕਰਾਉਣੇ ਆ, ਵੀਡੀਓ ਨੂੰ ਲਾਸਟ ਤੱਕ ਦੇਖੀ ਚੱਲਿਓ। ਆਜੋ ਕਿਰਾਂ। ਲੋ ਵੀ ਕਿਸਾਨ ਭਰਾਵੋ, ਆਪਾਂ ਨੂੰ ਵੀਰ ਮਿਲਿਆ ਇੱਕ ਤੇ ਇਹਦੇ ਕੋਲ ਤਿੰਨ ਟਰੈਕਟਰ ਵਿਕਾਊ ਆ। ਤੁਹਾਨੂੰ ਦਿਖਾ ਦੇਣਾ ਆਪਾਂ ਵੀ ਕਿਹੜੇ ਕਿਹੜੇ ਟਰੈਕਟਰ, ਸਾਰੀ ਆਪਾਂ ਗੱਲਬਾਤ ਵੀਡੀਓ ਦੇ ਵਿੱਚ ਕਰਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖੀ ਚੱਲਿਓ। ਤੇ ਸਭ ਤੋਂ ਪਹਿਲਾਂ ਤੁਹਾਨੂੰ ਪ੍ਰੀਤ ਟਰੈਕਟਰ ਬਾਈ ਕੋਲ ਵਿਕਾਊ ਆ, ਇਹਦੇ ਬਾਰੇ ਗੱਲਬਾਤ ਕਰਾਉਣਾ ਹੈ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਭਰਾ?
ਡਾਲਾ ਪਿੰਡ ਹੈ ਜੀ, ਮੋਗੇ ਨਾਲ।
ਡਾਲਾ ਪਿੰਡ ਜੀ?
ਹਾਂਜੀ।
ਮੋਗੇ ਦੇ ਨੇੜੇ ਆ ਨਾ ਤਾਂ?
ਹਾਂਜੀ ਹਾਂਜੀ।
ਅੱਛਾ, ਵਪਾਰ ਦਾ ਕੰਮ, ਘਰੇਲੂ ਟਰੈਕਟਰ ਬਾਈ?
ਨਹੀਂ, ਆਪਣਾ ਵਪਾਰ ਦਾ ਵੀਰੇ।
ਠੀਕ ਹੈ ਠੀਕ ਹੈ। ਅੱਜ ਕਿੰਨੇ ਟਰੈਕਟਰ ਲੈ ਕੇ ਆਓਗੇ?
ਤਿੰਨ ਆ ਵੀਰੇ।
ਤਿੰਨ ਟਰੈਕਟਰ ਲੈ ਕੇ ਆਏ। ਜਿਹੜਾ ਸਾਹਮਣੇ ਬਾਈ ਸਭ ਤੋਂ ਪਹਿਲਾਂ ਪ੍ਰੀਤ ਟਰੈਕਟਰ ਦੇਖਦੇ ਰਹੇ ਨਾ ਆਪਾਂ।
ਹਾਂਜੀ ਵੀਰੇ।
ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ, ਨਾਲ ਦੇ ਟਾਇਰ ਹੀ ਵੀਰੇ ਪੰਤਾਲੀ ਪੈਸੇ, ਮੋਗਾ
ਦੋ ਹਜ਼ਾਰ ਤੇਰਾਂ ਮਾਡਲ ਹੈ, ਮੋਗਾ ਨੰਬਰ?
ਹਾਂਜੀ, ਸਰਕਾਰੀ ਨੰਬਰ ਪਲੇਟਾਂ, ਕਾਗਜ਼ ਪੱਤਰ ਓਕੇ ਵੀਰੇ।
ਤੇ ਟਾਇਰ ਸਾਰੇ ਨਾਲ ਦੇ ਹੈਗੇ?
ਨਾਲ ਦੇ ਟਾਇਰ ਆ ਵੀਰੇ, ਸਾਰਾ ਰੀਜਨਲ ਟਰੈਕਟਰ ਆ।
ਤੇ ਕੋਈ ਡੈਂਟ ਪੇਂਟ ਜਾਂ ਕੋਈ
ਨਾ ਨਾ ਵੀਰੇ, ਬੰਪਰ ਘੋੜਾ ਲੱਗਾ ਵਾ, ਫਾਈਬਰ ਛਤਰੀ।
ਤੇ ਛਾਤਰੀ ਦੇ ਪਹਿਲਾਂ ਕਿਸਾਨ ਭਰਾ ਫਾਈਬਰ ਬਾਈਕਾਂ ਲੱਗੀ ਹੋਈ, ਬਾਕੀ ਡੈਕ ਵੀ ਚੰਗਾ ਲੱਗਿਆ, ਮਿਊਜ਼ਿਕ ਸਿਸਟਮ ਨਾ। ਤੇ ਬੈਂਪਰ ਕਿਹੜਾ ਕਹਿੰਦੇ ਬਾਈ?
ਘੋੜਾ ਬੰਪਰ ਲੱਗਾ।
ਘੋੜਾ ਬੰਪਰ ਲੱਗਿਆ ਵਾਗਾ। ਤੇ ਕਿੰਨਵੇਂ ਨਾਮ ਤੇ ਬਾਈ ਇਹ?
ਇਹ ਦੂਜੇ ਨਾਮ ਵੀਰੇ।
ਦੂਜੇ ਨਾਮ ਤੇ ਕਿਸਾਨ ਭਰਾ। ਮੂਹਰਲੇ ਟਾਇਰ ਵਧੀਆ ਠੀਕ ਪਏ ਨੇਗੇ, ਪਿਛਲੇ ਚਾਰੇ ਹੈ ਨਾਲ ਦੇ, ਚਾਲੀ ਪੰਤਾਲੀ ਬਾਈ ਕਹਿੰਦਾ ਪੈਸੇ ਪਏ ਹੋਣਗੇ।
ਚਾਰੇ ਨਾਲ ਦੇ ਟਾਇਰ ਹੀ ਆ ਵੀਰੇ,
ਤੇ ਤੁਹਾਨੂੰ ਟਰੈਕਟਰ ਚਾਰ ਸੌ ਦਿਖਾ ਦਿੰਦੇ ਆਪਾਂ। ਤੇ ਰੰਗ ਰੁੰਗ ਤਾਂ ਵੱਜਾ ਬਾਈ?
ਨਾ ਨਾ ਨਾ, ਸਾਰਾ ਰੀਜਨਲ ਟਰੈਕਟਰ
ਬਾਈਕ ਦਾ ਸਾਰਾ ਓਰੀਜਨਲ ਹੈ। ਤੇ
ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕ ਆ।
ਤੇਲ ਬ੍ਰੇਕ ਆ, ਡਬਲ ਡਿਸਟ੍ਰੀਬਿਊਟਰ ਹੈ।
ਹਾਂਜੀ।
ਤੇ ਇੱਕ ਹੋਰ ਕੀ ਬੋਲਿਆ ਸੀ?
ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਹੈ, ਠੀਕ ਆ, ਦਿਖਾ ਦੇ। ਤੇ ਇਹਦਾ ਭਾਈ ਮੁੱਲ ਕਿੰਨਾ ਕਰੋਗੇ?
ਇਹਦਾ ਮੁੱਲ ਵੀਰੇ ਦੋ ਲੱਖ ਪਚਾਨਵੇਂ ਹਜ਼ਾਰ, ਢਾਈ ਲੱਖ ਰੁਪਏ ਦਾ ਲਾਸਟ ਆਪਾਂ ਦੇਣਾ ਵਾ।
ਦੋ ਲੱਖ ਪਚਾਨਵੇਂ ਬਾਈ ਨੇ ਮੁੱਲ ਕੀਤਾ, ਨੱਬੇ ਦੋ ਹਜ਼ਾਰ ਤੇਰਾਂ ਮਾਡਲ ਆ ਤੇ ਢਾਈ ਲੱਖ ਦੇ ਦੋਗੇ ਬਾਈ?
ਹਾਂਜੀ, ਲਾਸਟ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਪਹਿਲਾਂ।
ਤਿਰਾਸੀ ਛੇ ਸੌ ਦੋ ਬੱਤੀ ਦੋ ਸੌ ਨੱਬੇ।
ਤਿਰਾਸੀ ਛੇ ਸੌ ਦੋ ਬੱਤੀ ਦੋ ਸੌ ਨੱਬੇ ਲੱਖ।
ਬੱਤੀ ਦੋ ਸੌ ਨੱਬੇ। ਇੰਸ਼ੋਰੈਂਸ ਬੀਮਾ ਹੋਇਆ ਵਾ ਵੀਰੇ, ਸਰਕਾਰੀ ਨੰਬਰ ਪਲੇਟਾਂ ਲੱਗੀ।
ਸਰਕਾਰੀ ਨੰਬਰ ਪਲੇਟਾਂ, ਇੰਸ਼ੋਰੈਂਸ ਬੀਮਾ ਬਾਈ ਕਹਿੰਦਾ ਫੁੱਲ ਹੋਇਆ ਵਾ ਨਾ। ਤੇ ਬਾਕੀ ਬਾਈ ਨਾਲ ਨੰਬਰ ਤੇ ਗੱਲ ਕਰ ਲਿਓ। ਬਾਕੀ ਜਿਹੜੀ ਹੋਰ ਕੋਈ ਮੈਥੋਂ ਜਾਣ ਕੇ ਰਹਿ ਗਈ ਹੋਈ ਦੱਸਣ ਬਿਨਾਂ ਨਾ, ਤਾਂ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ। ਤੇ ਇੱਕ ਹੈਗਾ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ।
ਦੋ ਹਜ਼ਾਰ ਦੋ ਮਾਡਲ ਆ ਜੀ ਇਹ।
ਦੋ ਲੱਖ ਦਾ ਮੈਂ ਕਹਿੰਦਾ
ਦੋ ਹਜ਼ਾਰ ਦੋ ਮਾਡਲ ਆ ਜੀ, ਦੋ ਲੱਖ ਦਸ ਹਜ਼ਾਰ ਰੁਪਈਆ ਦਾ ਰੇਟ ਆ ਜੀ।
ਦੋ ਹਜ਼ਾਰ ਦੋ ਮਾਡਲ ਹੈ,
ਮਗਰਲੇ ਟਾਇਰ ਅੱਸੀ ਪੈਸੇ ਆ, ਮੂਹਰਲੇ ਟਾਇਰ ਪੰਤਾਲੀ ਪੈਸੇ ਵੀਰੇ।
ਮਗਲੇ ਟਾਇਰ ਕਿਸਾਨ ਭਰਾਵੋ ਅੱਸੀ ਪੈਸੇ ਪਏ, ਨਵੇਂ ਵਰਗੇ ਪਏ ਨੇਗੇ। ਮੂਹਰਲੇ ਟਾਇਰ ਚਲੋ ਦੇਖੋ, ਮੂਹਰੇ ਦਾ ਕੋਈ ਬਾਹਲਾ ਪ੍ਰੈਸ਼ਰ ਵਾਲਾ ਟਰੈਕਟਰ ਤੇ ਹੁੰਦਾ ਨਹੀਂਗਾ, ਡਾਊਨ ਜ਼ਰੂਰ ਨੇ, ਤੇ ਬਾਹਲਾ ਟੈਨਸ਼ਨ ਵਾਲੀ ਗੱਲ ਨਹੀਂ। ਕਿੰਨਵੇਂ ਨਾਮ
ਰੀਜਨਲ ਟਰੈਕਟਰ ਆ ਵੀਰੇ ਇਹ, ਦੂਜੇ ਨਾਮ ਵੀਰੇ ਵੀ।
ਦੂਜੇ ਨਾਮ ਤੇ ਓਰੀਜਨਲ ਸਾਰਾ?
ਹਾਂਜੀ, ਰੀਜਨਲ।
ਤੇ ਕੋਈ ਇਲੈਕਟ੍ਰੋ ਸਾਰਾ ਸਿਸਟਮ ਠੀਕ
ਸਾਰਾ ਕੁਝ ਓਕੇ ਵੀਰੇ, ਫੁੱਲ ਓਕੇ, ਇੰਜਨ ਗੇਅਰ ਦੇ ਫੁੱਲ ਓਕੇ, ਟਰੈਕਟਰ ਬਾਹ ਕੇ ਲੈ ਜਾ ਸਕਦੇ।
ਤੇ ਲਿੰਕ ਲੁੰਕ ਜਿਹੜਾ ਸਾਰਾ ਕੰਮ ਵਧੀਆ?
ਸਾਰਾ ਫੁੱਲ ਓਕੇ, ਫੁੱਲ ਓਕੇ ਵੀਰੇ, ਫੁੱਲ ਓਕੇ, ਬਾਹ ਕੇ ਲੈ ਜਾ ਸਕਦੇ ਆ ਰੋਟਾਵੇਟਰ ਪਾ
ਠੀਕ ਆ। ਇਹ ਇਹ ਆਪਾਂ ਕਿੰਨੇ ਕਿੰਨੇ ਕਿਹਾ ਰੇਟ?
ਇਹ ਆਪਣਾ ਦੋ ਲੱਖ ਦਸ ਹਜ਼ਾਰ ਰੁਪਏ ਰੇਟ ਹੈ ਜੀ, ਇੱਕ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ।
ਦੋ ਲੱਖ ਦਸ ਦਸ ਹਜ਼ਾਰ ਮੁੱਲ ਹੈ, ਇੱਕ ਲੱਖ ਨੱਬੇ ਦਾ ਆਪਾਂ ਦੇ ਦਾਂਗੇ ਬਾਈ ਕਹਿੰਦਾ ਨਾ।
ਹਜ਼ਾਰ ਰੇਟ ਆ। ਹਾਂਜੀ
ਤੇ ਦੇਖ ਲਓ, ਚਾਰ ਸੌ ਤੁਹਾਨੂੰ ਉਹ ਦਿਖਾ ਦੇਣਾ ਵੀਰੋ। ਤੇ ਟਾਇਰ ਦੇਖ ਲਓ ਮਗਲੇ, ਮਗਰਾੜ ਮਰੂੜ ਦੇਖ ਲਓ, ਸਪੀਡ ਕਵਰ ਠੀਕ ਆ, ਛਾਤਰੀ ਸਿੰਪਲ ਲੱਗੀ ਵੀ ਹੈਗੀ। ਤੇ ਤਿੰਨ ਨੰਬਰ ਤੇ ਹੈਗਾ ਕਿਸਾਨ ਭਰਾਵੋ ਸੱਤ ਸੌ ਚੁਤਾਲੀ ਸਵਰਾਜ ਐਫ ਈ ਹਨਾ।
ਸੱਤ ਸੌ ਚੁਤਾਲੀ।
ਇਹਦੇ ਬਾਰੇ ਤੁਹਾਨੂੰ ਦੱਸ ਦਿੰਦਾ। ਇਹ ਕਿੰਨਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਮਾਡਲ ਆ ਜੀ, ਟਰਬੋ ਲੱਗਾ ਹੋਇਆ ਵਾ ਇਹਦੇ ਵੀਰੇ, ਤੇ ਟਾਇਰ ਇਹਦੇ ਅੱਸੀ ਪੈਸੇ ਆ ਚਾਰੇ, ਤੇ ਦੋ ਲੱਖ ਸੱਠ ਹਜ਼ਾਰ ਰੁਪਈਆ ਦਾ ਰੇਟ ਆ।
ਠੀਕ ਹੈ, ਠੀਕ।
ਇਹ ਆਪਾਂ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਦੇ ਦਾਂਗੇ। ਇੰਜਨ ਗੇਅਰ ਦਾ ਫੁੱਲ ਓਕੇ, ਟਰਬੋ ਲੱਗੀ ਵੀ ਵੀਰੇ ਇਹਦੇ।
ਟਰਬੋ ਲੱਗੀ ਵੀ, ਦੋ ਲੱਖ ਸੱਠ ਸੱਠ ਮੁੱਲ ਨਾ, ਦੋ ਲੱਖ ਸੱਠ ਮੁੱਲ ਆ, ਦੋ ਲੱਖ ਪੰਤਾਲੀ ਦੇ ਦਾਂਗੇ ਆਪਾਂ।
ਹਾਂਜੀ, ਪੰਤਾਲੀ ਹਜ਼ਾਰ ਰੁਪਈਆ ਦਾ ਦੇ ਦਾਂਗੇ।
ਤੇ ਟਾਇਰ ਬਾਈ ਕਹਿੰਦਾ ਅੱਸੀ ਪੈਸਿਆਂ ਨੂੰ ਪਏ ਨੇ, ਕਿਉਂਕਿ ਟਾਇਰ ਸਾਹਮਣੇ ਸਾਫ ਸੁਥਰੇ ਪਏ ਨੇਗੇ।
ਹਾਂਜੀ, ਦੋ ਹਜ਼ਾਰ ਮਾਡਲ ਆ। ਰੰਗ ਟਰੈਕਟਰ ਤੇ ਵੀ ਅੱਸੀ ਪੈਸੇ ਪਿਆ ਵਾ ਸਾਰਾ,
ਅੱਸੀ ਪੈਸੇ ਮਤਲਬ ਓਰੀਜਨਲ ਹੈ?
ਰੰਗ ਸਾਰਾ ਰੀਜਨਲ। ਹਾਂਜੀ,
ਅੱਛਾ, ਸਾਰਾ ਓਰੀਜਨਲ ਬਾਈ ਕਹਿੰਦਾ। ਖੁੱਲਿਆ ਗੱਲ ਤੇ ਬਾਈ ਕਿਤੇ ਪਾਸੋਂ ਸਾਰਾ ਓਰੀਜਨਲ ਹੈ ਨਾ, ਕਲੀ ਕਲੱਚ ਪਲੇਟ ਪਈ ਹੈ।
ਨਾ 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 ਵੀਰੇ, ਕੱਲਾ ਕਲੱਚ ਪਲੇਟ ਪਈ ਆ।
ਬਾਕੀ ਬਾਈ ਦੀ ਸਾਰੀ ਜ਼ਿੰਮੇਵਾਰੀ ਹੋਊਗੀ, ਕਿਉਂਕਿ ਵਪਾਰ ਦਾ ਕੰਮ ਆ ਬਾਈ ਦਾ।
ਫੁੱਲ ਓਕੇ ਦਵਾਂਗੇ ਵੀਰੇ, ਕੋਈ ਉਹ ਜੇ ਧੋਖੇ ਧੜੇ।
ਇਹ ਤਾਂ ਹੈ ਨਹੀਂ ਹਨਾ ਬਾਈ ਵੀ ਕੋਈ ਆਪਾਂ ਅੱਜ ਵੇਚ ਤਾਂ ਮੁੜ ਕੇ ਮੰਡੀ ਤੇ ਆਉਣਾ ਨਹੀਂਗਾ।
ਨਾ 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 ਵੀਰੇ, ਇੱਥੇ ਮੰਡੀ ਤੇ ਹਰੇਕ ਮੰਡੀ ਆਪਾਂ ਮਿਲਾਂਗੇ।
ਹਾਂ, ਬਰਨਾਲਾ ਮੰਡੀ ਸਾਰੇ ਮੰਡੀ ਜਾਂਦੇ ਹੋ ਤੁਸੀਂ।
ਮੇਨ ਗੱਲ ਆਪਣੀ ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਹੋ, ਟਰੈਕਟਰ ਇੰਜਨ ਗੇਅਰ ਦੀ ਫੁੱਲ ਗਾਰੰਟੀ।
ਜਿਹੜੇ ਤਿੰਨੇ ਟਰੈਕਟਰ ਆ ਬਾਈ ਆਪਣੇ, ਪ੍ਰੀਤ, ਸੋਨਾਲੀਕਾ ਤੇ ਸੱਤ ਸੌ ਪੈਂਤੀ, ਤਿੰਨੇ ਪੰਜਾਬ ਨੰਬਰ ਹੈ।
Punjab number, Punjab number.
ਤੇ ਜੇ ਕੋਈ ਲੈਂਦਾ ਉਹਨੂੰ ਨਾਮ ਕਰਾ ਕੇ ਦਊ, ਜ਼ਿੰਮੇਵਾਰੀ ਨਾਮ ਨੂੰ ਦੀ ਕਾਪੀ ਦੀ।
ਨਾਮ ਵੀਰੇ ਹੋ ਗਈ, ਅਗਲੇ ਦਾ ਖਰਚਾ ਲੱਗੂਗਾ।
ਖਰਚਾ ਤਾਂ ਖਵਾਲੇ ਦਾ ਹੋਣਾ ਹੀ ਆ ਵੀ ਜ਼ਿੰਮੇਵਾਰੀ ਇਹ ਅੱਜ ਆਪਾਂ ਟਰੈਕਟਰ ਦਾ, ਕੱਲ ਨੂੰ ਆਪਾਂ ਲੱਤ ਚੱਕ ਜੀ ਵੀ ਨਾਮ ਨਹੀਂ।
ਹਾਂਜੀ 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 ਨਾ ਨਾ ਨਾ, ਉਹ ਚੀਜ਼ ਦੀ ਫੁੱਲ ਗਾਰੰਟੀ ਆ।
ਠੀਕ ਆ, ਇਹਦੀ ਮਾੜੀ ਸੈਲਫ ਮਾਰ ਦਿਓ ਜੇ ਗੇਟ 'ਚ ਨਹੀਂ ਹੈਗਾ। ਅੱਛਾ, ਆਹ ਦੇਖ ਲਓ ਕਿਸਾਨ, ਸੈਲਫ ਨੂੰ ਮਾਰ ਕੇ ਦਿਖਾ ਦੇਣਾ ਹੈਗੇ। ਤੇ ਠੀਕ ਹੈ, ਕਰਦੇ ਬੰਦ ਵੀਰੇ। ਦੱਸੋ ਬਾਈ ਦਾ ਨੰਬਰ ਆਪਾਂ ਇੱਕ ਵਾਰੀ ਹੋਰ ਲੈ ਦਿੰਦੇ ਹੈਗੇ ਨਾ। ਤੇ ਟਰੈਕਟਰ ਬਾਈ ਕਹਿੰਦਾ ਸਾਰਾ ਓਰੀਜਨਲ ਹੈ। ਤਿੰਨਾਂ ਟਰੈਕਟਰਾਂ ਜਿਹੜਾ ਵੀ ਕੋਈ, ਤਿੰਨਾਂ ਟਰੈਕਟਰਾਂ ਦੀ ਫੁੱਲ ਡਿਮਾਂਡ ਆ, ਪ੍ਰੀਤ ਦੀ ਵੀ ਤੇ ਸੋਨਾਲੀਕਾ ਦੀ ਵੀ ਤੇ ਸੱਤ ਸੌ ਪੈਂਤੀ ਦੀ ਵੀ ਨਾ। ਤੇ ਇਹਨਾਂ ਜਿਹਦੀ ਵੀ ਤੁਹਾਨੂੰ ਪਸੰਦ ਆ ਬਾਈ, ਇੱਕ ਨੰਬਰ ਫੇਰ ਬੋਲ ਦਿਓ।
ਤਿਰਾਸੀ ਛੇ ਸੌ ਦੋ ਬੱਤੀ ਦੋ ਸੌ ਨੱਬੇ।
ਹਾਂਜੀ, ਬੱਤੀ ਦੋ ਸੌ ਨੱਬੇ।
ਹਾਂਜੀ।
ਠੀਕ ਹੈ, ਧੰਨਵਾਦ ਵੀਰੇ ਤੇਰਾ। ਓਕੇ ਵੀਰੇ। ਲੋ ਕਿਸਾਨ ਭਰਾਵੋ, ਜਿਹੜਾ ਤੁਹਾਨੂੰ ਟਰੈਕਟਰ ਪਸੰਦ ਆ ਬਾਈ ਨਾਲ ਕਰ ਲਿਓ ਗੱਲਬਾਤ। ਹੁਣ ਤੁਹਾਨੂੰ ਆਪਾਂ ਟਰੈਕਟਰ ਦਿਖਾਉਣਾ ਹੋਰ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ ਤੁਹਾਡਾ।